ਨਾਲੇ ਵੈਨ ਬਣਾਈ ਹੈ, ਉਸ ਨੂੰ ਦੇਖਣ ਆ ਰਹੇ ਨੇ। ਪੂਰਾ ਘਰ ਹੈ ਜੀ ਅੰਦਰ। ਵੀਡੀਓ 'ਚ ਬਣੇ ਰਹੋ ਅਖੀਰ।
ਇੱਕ ਨੋਰਮਲ ਗੱਡੀ ਦੇ ਵਿੱਚ ਆਪਾਂ ਇੰਨਾ ਸਮਾਨ ਨਹੀਂ ਚੱਕ ਸਕਦੇ। ਘਰ ਦੇ ਵਿੱਚ ਬਹੁਤ ਜ਼ਰੂਰਤਾਂ ਹੁੰਦੀਆਂ ਨੇ।
ਜੀ।
ਆਪਾਂ ਵੈਸੇ ਕਹਿੰਦੇ ਨੇ ਘੁੰਮਣ ਜਾਂਦੇ ਹਾਂ, ਪਰ ਜਦੋਂ ਜ਼ਰੂਰਤ ਦਾ ਸਮਾਨ ਦੇਖੀਏ ਬਹੁਤ ਜ਼ਿਆਦਾ ਹੋ ਜਾਂਦਾ ਵਾ। ਆਪਾਂ ਨੂੰ ਹਰ ਫੈਸਿਲਿਟੀ ਚਾਹੀਦੀ ਹੁੰਦੀ ਹੈ ਘਰ ਵਾਲੀ, ਤੇ ਘਰ ਨੂੰ ਆਪਾਂ ਨਾਲ ਚੱਕ ਨਹੀਂ ਸਕਦੇ ਹੈਗੇ।
ਹੂੰ
ਸੋ ਉਹਦਾ ਸਾਰਾ ਆਪਾਂ ਇਹ ਹੱਲ ਕੱਢਿਆ। ਪਹਿਲਾਂ ਵੀ ਇੱਕ ਵੱਡੀ ਅਸੀਂ ਵੈਨ ਬਣਾਈ ਸੀਗੀ, ਉਹਦੇ ਵੀ ਸਾਰੇ ਸਾਡੇ ਚੈਨਲ ਦੇ ਉੱਤੇ ਵੀਡੀਓਸ ਆਪਾਂ ਪਾਈ ਹੋਈ ਹੈ, ਉਹ ਖੁਦ ਤਿਆਰ ਕੀਤੀ ਸੀ। ਅਸੀਂ ਘੁੰਮ ਫਿਰ ਕੇ ਆਏ ਹਾਂ।
ਹੂੰ
ਅਸੀਂ ਸਾਨੂੰ ਐਂ ਲੱਗਾ ਵੀ ਜਿਹੜਾ ਆਪਾਂ ਖਰਚਾ ਇੰਨਾ ਨਾ ਕਰਦੇ ਹਾਂ ਹੋਟਲਾਂ 'ਤੇ ਜਾ ਕੇ, ਉਹਦੇ ਨਾਲੋਂ ਅੱਧੇ ਖਰਚੇ ਦੇ ਵਿੱਚ ਅਸੀਂ ਮਹੀਨਾ ਭਰ ਉਹ ਗੱਡੀ ਦੇ ਵਿੱਚ ਬੜੇ ਆਰਾਮ ਨਾਲ ਰਹਿ ਸਕੇ ਅਸੀਂ। ਹੁਣ ਅਸੀਂ ਇਹ ਜਿਹੜੀਆਂ ਛੋਟੀਆਂ ਗੱਡੀਆਂ ਤਿਆਰ ਕੀਤੀਆਂ, ਕਿਉਂਕਿ ਜਦੋਂ ਅਸੀਂ ਉਹ ਗੱਡੀ ਸੇਲ ਕੀਤੀ ਸੀਗੀ, ਫਿਰ ਸਾਨੂੰ ਬਹੁਤ ਜ਼ਿਆਦਾ ਫੋਨ ਆ ਰਹੇ ਸੀਗੇ ਕਿ ਮੈਡਮ ਸਾਨੂੰ ਵੀ ਇਹੋ ਜਿਹੀ ਗੱਡੀ ਬਣਾ ਕੇ ਦਿਓ, ਚਾਹੇ ਸਾਨੂੰ ਕੋਈ ਆਈਡੀਆ ਦਿਓ। ਹੁਣ ਆਪਾਂ ਇਹ ਕੰਸੈਪਟ ਸ਼ੁਰੂ ਕੀਤਾ ਇਹ ਜਿਹੜੀ ਛੋਟੀ ਗੱਡੀ ਦੇ ਵਿੱਚ, ਕਿਉਂਕਿ ਫੈਮਿਲੀ ਦੇ ਦੋ ਮੈਂਬਰ ਹੁੰਦੇ, ਉਹਨਾਂ ਨੂੰ ਵੱਡੀ ਗੱਡੀ ਫਿਰ ਜ਼ਿਆਦਾ ਲੱਗਦੀ ਹੈ। ਇਸ ਕਰਕੇ ਛੋਟੀ ਗੱਡੀ ਆਪਾਂ ਹੁਣ ਤਿਆਰ ਕੀਤੀ ਹੈ। ਇਹਦੇ ਅੰਦਰ ਹਰੇਕ ਚੀਜ਼ ਤੁਹਾਨੂੰ ਮਿਲੂਗੀ ਜੋ ਤੁਹਾਨੂੰ ਘਰ ਦੇ ਵਿੱਚ ਚਾਹੀਦਾ ਵਾ, ਚਾਹੇ ਉਹ ਕਿਚਨ ਆ, ਚਾਹੇ ਵਾਸ਼ਰੂਮ ਆ, ਚਾਹੇ ਬੈੱਡਰੂਮ ਆ, ਹਰੇਕ ਚੀਜ਼ ਆਪਾਂ ਇੰਨੇ ਕੁ ਡੱਬੇ ਦੇ ਵਿੱਚ ਤਿਆਰ ਕਰਕੇ ਦਿੱਤੀ ਹੈ।
ਮੈਂ ਉਹੀ ਕਿਹਾ ਕਿ ਸਟਾਰਟ ਵੀਡੀਓ ਤੋਂ ਕੀਤਾ ਕਿ ਪੰਜ ਛੇ ਗਜ਼ ਦੇ ਵਿੱਚ ਪੂਰੀ ਕੋਠੀ ਤਿਆਰ ਕਰਤੀ।
ਹਾਂਜੀ ਜੀ ਜੀ
ਮੈਂ ਪਹਿਲਾਂ ਦਿਖਾਈ ਹੈ ਜੀ ਅੰਦਰ ਜਾ ਕੇ ਜੀ।
ਆਓ ਜੀ, ਆਪਾਂ ਦਿਖਾਉਂਦੇ ਹਾਂ, ਆਪਾਂ ਆਪਣੇ ਘਰ ਦਾ ਟੂਰ ਕਰਾਉਂਦੇ ਹਾਂ ਤੁਹਾਨੂੰ।
ਹੂੰ ਹਾਂ, ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਘਰ ਦਾ ਟੂਰ ਕਰਨ ਲੱਗੇ ਜੀ ਮੈਮ।
ਜੀ ਜੀ
ਇਸ ਘਰ ਦੇ ਇੱਕ ਇੱਕ ਚੀਜ਼ ਬਾਰੇ ਸਾਨੂੰ ਦੱਸਦੇ ਜਾਓ, ਐਂਟਰੈਂਸ ਤੋਂ ਲੈ ਕੇ ਜੀ।
ਜੀ ਸਟਾਰਟਿੰਗ ਦੇ ਵਿੱਚੋਂ ਜਿਵੇਂ ਆਪਾਂ ਤੇ ਇੱਧਰ ਪੰਜਾਬ 'ਚ ਆਪਣੇ ਹੈ ਨੀਗਾ, ਪਰ ਇੱਧਰ ਪੂਨੇ ਵੱਲ ਚਲੇ ਜਾਓ, ਬੰਬੇ ਵੱਲ ਚਲੇ ਜਾਓ, ਉਹ ਪਹਿਲਾਂ ਘਰ ਦੇ ਜੁੱਤੇ ਜਿਹੜੇ ਬਾਹਰ ਲਾਉਣਗੇ, ਕਿਉਂਕਿ ਘਰ ਨੂੰ ਮੰਦਰ ਸਮਝਦੇ ਨੇ।
ਜੀ। ਹੂੰ
ਤੇ ਆਪਾਂ ਇਹਦੇ ਵਿੱਚ ਵੀ ਇੱਦਾਂ ਹੀ ਕੀਤਾ ਵਾ, ਤੁਸੀਂ ਜੁੱਤੇ ਇੱਥੇ ਉਤਾਰ ਸਕਦੇ ਹੋ।
ਜੀ।
ਇਹਦੇ ਵਿੱਚ ਜਿਵੇਂ ਜੁੱਤੇ ਤੁਸੀਂ ਬਾਹਰ ਵੀ ਉਤਾਰ ਸਕਦੇ ਹੋ, ਨਹੀਂ ਤੇ ਇਹ ਆਪਾਂ ਸ਼ੂ ਰੈਕ ਇਹਦਾ ਬਣਾਇਆ।
ਅੱਛਾ, ਸਭ ਤੋਂ ਸਟਾਰਟਿੰਗ ਸ਼ੂ ਰੈਕ ਹੈ ਜੀ।
ਹਾਂ, ਸ਼ੂ ਰੈਕ ਆ, ਇਹਦੇ ਵਿੱਚ ਤੁਸੀਂ ਆਪਣੇ ਜੁੱਤੇ ਵਗੈਰਾ ਸਾਰੇ ਰੱਖ ਸਕਦੇ ਹੋ, ਕਿਉਂਕਿ ਜਦੋਂ ਆਪਾਂ ਬਾਹਰ ਘੁੰਮਣ ਜਾਂਦੇ ਹਾਂ ਨਾ, ਕਿਸੇ ਵੇਲੇ ਬਾਹਰ, ਜਦੋਂ ਸਟਾਰਟਿੰਗ ਜਿਹੜੀ ਪਹਿਲੀ ਗੱਡੀ ਬਣਾਈ ਸੀ ਉਹਦੇ ਵਿੱਚ ਹੈ ਨਹੀਂ ਸੀਗਾ, ਉਹ ਕੁਛ ਹੈਂਗ ਕਰਨਾ ਪੈਂਦਾ ਵਾ, ਜੁੱਤੇ ਕਿੱਥੇ ਰੱਖੀਏ ਡੇਲੀ ਡੇਲੀ, ਜਦੋਂ ਆਪਾਂ ਹਫ਼ਤਾ ਭਰ ਇੱਕ ਜਗ੍ਹਾ 'ਤੇ ਰੁਕਦੇ ਹਾਂ।
ਹੂੰ
ਫਿਰ ਇਹ ਜਿਹੜਾ ਸਭ ਤੋਂ ਪਹਿਲਾਂ ਅਸੀਂ ਇਹ ਸੋਚਿਆ ਵੀ ਇਹਦਾ ਵੀ ਕੋਈ ਹੱਲ ਕੱਢਿਆ ਜਾਵੇ, ਤੇ ਇਹ ਆਪਾਂ ਜ਼ਮੀਨ ਦੇ ਵਿੱਚ ਹੀ ਥੱਲੇ ਇਹਦੇ ਬਣਾ ਦਿੱਤਾ ਸ਼ੂ ਰੈਕ। ਇਹਦੇ ਵਿੱਚ ਚਾਰ ਪੰਜ ਜੁੱਤੇ ਜਿਹੜੇ ਆਰਾਮ ਨਾਲ ਆ ਸਕਦੇ।
ਇਹ ਹੈ ਜੀ ਵਿਮਨ ਐਮਪਾਵਰਮੈਂਟ। ਬਿਲਕੁਲ, ਦੇਖੋ ਇਸ ਭੈਣ ਜੀ ਨੇ ਕਿੰਨਾ ਜ਼ਬਰਦਸਤ ਕੰਮ ਕੀਤਾ। ਮੈਂ ਕਹਿੰਦਾ ਜੀ ਵਿਮਨ ਦੇ ਲਈ ਇਹ ਖਾਸ ਵੀਡੀਓ ਹੈ ਔਰ ਬੜਾ ਮੋਟੀਵੇਸ਼ਨਲ ਵੀਡੀਓ ਹੈ। ਤੁਸੀਂ ਇਸ ਤਰ੍ਹਾਂ ਦੀ ਚੀਜ਼ ਤਿਆਰ ਕਰ ਦਿੱਤੀ, ਇਹ ਕਨਸੈਪਟ ਤਿਆਰ ਕਰ ਦਿੱਤਾ, ਤੁਹਾਨੂੰ ਸਲੂਟ ਬਣਦਾ ਜੀ।
ਜੀ ਜੀ ਸ਼ੁਕਰੀਆ।
ਔਰ ਬਹੁਤ ਵਧੀਆ, ਮੈਂ ਕਹਿੰਦਾ ਵਿਮਨ ਡੇ ਆ ਰਿਹਾ ਪਰ ਤੁਸੀਂ ਵਿਮਨ ਡੇ ਸਾਡਾ ਅੱਜ ਹੀ ਮਨਾ ਦਿੱਤਾ ਜੀ, ਬਹੁਤ ਵਧੀਆ ਲੱਗਿਆ
ਜੀ ਜੀ ਦੇਖੋ, ਇਹ ਆਪਣਾ ਨਾ ਟੇਬਲ ਆ, ਇਹਨੂੰ ਆਪਾਂ ਨੀਚੇ ਵੀ ਕਰ ਸਕਦੇ ਹਾਂ ਤੇ ਇੱਦਾਂ ਰੱਖ ਕੇ ਇਹਨੂੰ ਆਪਾਂ ਸਟੱਡੀ ਟੇਬਲ ਵੀ ਬਣਾ ਸਕਦੇ ਹਾਂ, ਵਰਕ ਵੀ ਤੁਸੀਂ ਕਰ ਸਕਦੇ ਹੋ, ਲੈਪਟਾਪ ਵਗੈਰਾ ਆਪਣਾ ਰੱਖਣਾ ਵਾ, ਤੇ ਚਾਹੇ ਜਿਵੇਂ ਤੁਸੀਂ ਖਾਣਾ ਖਾ ਰਹੇ ਹੋ, ਟੀ ਚਾਹ ਵਗੈਰਾ ਕੁਛ ਵੀ, ਤੁਸੀਂ ਇਹਦੇ ਤੇ ਆਰਾਮ ਨਾਲ ਚਾਰ ਬੰਦੇ ਇੱਥੇ ਬੈਠ ਕੇ ਚਾਹ ਪਾਣੀ ਪੀ ਸਕਦੇ ਹੋ।
ਜੀ। ਹੂੰ ਬਿਲਕੁਲ ਇੱਕ ਹੋਟਲ ਵਰਗੀ ਫੀਲਿੰਗ ਆ ਰਹੀ ਜੀ, ਇੱਕ ਰੈਸਟੋਰੈਂਟ ਵਰਗੀ ਫੀਲਿੰਗ ਆ ਰਹੀ ਹੈ।
ਹੂੰ
ਇੱਕ ਦੇਖੋ ਤੁਸੀਂ ਕੈਂਸਰ ਪੇਸ਼ੈਂਟ ਵੀ ਹੈ, ਬੜਾ ਵਧੀਆ ਤੁਸੀਂ ਆਈਡੀਆ ਦਿੱਤਾ ਕਿ ਬਾਹਰ ਜਾ ਕੇ ਹੋਟਲਾਂ 'ਚ ਅਸੀਂ ਊਲ ਜਲੂਲ ਖਾਂਦੇ ਹਾਂ, ਜੇਕਰ ਅਸੀਂ ਆਪਣਾ ਤਿਆਰ ਕਰ ਰਹੇ ਹਾਂ ਇੱਥੇ ਤੇ ਇੱਥੇ ਬੈਠ ਕੇ ਖਾ ਰਹੇ ਹਾਂ ਤਾਂ ਹੋਟਲ ਤੋਂ, ਰੈਸਟੋਰੈਂਟ ਤੋਂ ਵਧੀਆ ਫੀਲਿੰਗ,
ਜੀ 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 ਗੱਡੀ 'ਚ ਤੁਹਾਨੂੰ ਬਿਲਕੁਲ ਨਹੀਂ ਲੱਗੂਗਾ ਵੀ ਤੁਹਾਨੂੰ ਕੋਈ ਇਹ ਚੀਜ਼ ਵੱਲੋਂ ਕੰਪਰੋਮਾਈਜ਼ ਕਰਨਾ ਪੈ ਰਿਹਾ ਐ। ਪੂਰਾ ਪੂਰਾ ਪਰਫੈਕਟ ਇਹਦੇ ਵਿੱਚ ਤੁਹਾਨੂੰ ਸਾਰਾ ਕੁਝ ਮਿਲੂ।
ਸਭ ਕੁਝ ਮਿਲ ਰਿਹਾ ਹੈ। ਮੈਂ ਕਹਿੰਦਾ ਫੁੱਲੀ ਲੋਡਡ ਹਾਊਸ ਕਹਿੰਦੇ ਜਿਵੇਂ ਆਪਾਂ, ਇਹ ਫੁੱਲੀ ਲੋਡਡ ਗੱਡੀ ਹੈ, ਫੁੱਲੀ ਲੋਡਡ ਹਾਊਸ ਹੈ।
<laughs> ਜੀ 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 ਜੀ
ਆ ਕਿਚਨ ਦਿਖਾਓ ਜੀ ਪਹਿਲਾਂ, ਕੀ ਕੁਛ ਹੈ ਤੁਹਾਡਾ ਇਹ ਵਾਸ਼ਿੰਗ ਸਟੇਸ਼ਨ ਵੀ ਹੈਗਾ ਕਿਚਨ ਦੇ ਵਿੱਚ ਬਣਿਆ ਹੋਇਆ।
ਹਾਂਜੀ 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 ਹਾਂਜੀ।
ਹੂੰ ਲਓ ਜੀ।
ਇਹ ਦੇਖੋ, ਇਹ ਆਪਣਾ ਇੱਥੋਂ ਗੈਸ ਸਿਲੰਡਰ, ਆਪਾਂ ਜਿਵੇਂ ਚੁੱਲ੍ਹਾ ਲਾਇਆ ਹੋਇਆ, ਇੱਥੇ ਤੁਸੀਂ ਖਾਣਾ ਬਣਾ ਰਹੇ ਹੋ, ਤੇ ਇਹ ਵਾਸ਼ਿੰਗ ਏਰੀਆ ਵਾ ਬਰਤਨ ਵਾਸਤੇ।
ਹੂੰ ਜੀ। ਹੂੰ ਜੀ।
ਇਹਦੇ ਉੱਤੇ ਆਪਾਂ ਇਹਨੂੰ ਪੂਰਾ ਕਵਰ ਕਰ ਦਿੱਤਾ ਵਾ। ਜਦੋਂ ਤੱਕ ਤੁਸੀਂ ਖਾਣਾ ਬਣਾ ਰਹੇ ਹੋ, ਇਹ ਪਲੇਟਫਾਰਮ ਤੁਸੀਂ ਖਾਣਾ ਬਣਾਉਣ ਵਾਸਤੇ ਵਰਤ ਕਰ ਸਕਦੇ ਹੋ।
ਅੱਛਾ, ਜਦੋਂ ਖਾਣਾ ਬਣਾ ਰਹੇ ਹੋ ਉਦੋਂ ਇਹ ਪਲੇਟਫਾਰਮ ਯੂਜ਼ ਹੋ ਸਕਦਾ।
ਹਾਂ, ਇਹ ਪਲੇਟਫਾਰਮ ਪੂਰਾ ਤੁਹਾਡਾ ਯੂਜ਼ ਹੋ ਸਕਦਾ। ਇਸ ਤੋਂ ਬਾਅਦ ਜੇਕਰ ਤੁਹਾਡੇ ਬਰਤਨ ਵਗੈਰਾ, ਤੁਸੀਂ ਇਹਨੂੰ ਟਰੇ ਨੂੰ ਉਠਾ ਲੈਣਾ ਤੇ ਇਹਨੂੰ ਤੁਸੀਂ ਇੱਕ ਟਰੇ ਦੇ ਰੂਪ 'ਚ ਕਰਨਾ।
ਹੂੰ ਉਹ ਹੂੰ
ਇੱਥੇ ਤੁਸੀਂ ਬਰਤਨ ਆਪਣੇ ਵਾਸ਼ ਕਰਕੇ ਇਹਦੇ ਵਿੱਚ ਰੱਖ ਸਕਦੇ।
ਅੱਛਾ, ਇਹੀ ਟਰੇ ਤੁਹਾਡੀ ਜਿਹੜੀ ਹੈ, ਇਹ ਕਵਰ ਤੁਹਾਡਾ ਬਰਤਨ ਵਾਸ਼ ਕਰਕੇ ਰੱਖ ਹੋ ਗਿਆ।
ਹਾਂ ਜੀ ਜੀ
ਛੋਟੀ ਜੀ ਸਪੇਸ ਦੇ ਵਿੱਚ ਇਹ ਸਾਰਾ ਕੁਝ ਡਿਜ਼ਾਈਨ ਕੀਤਾ ਤੁਸੀਂ।
ਜੀ ਜੀ
ਤਾਂ ਇਹ ਤੁਹਾਡੀ ਵੈਨ ਦੇਖ ਕੇ ਵਾਕਈ ਮੇਰਾ ਤਾਂ ਦਿਲ ਕਰਦਾ ਕਿ ਇਸ ਤਰ੍ਹਾਂ ਦਾ ਮਕਾਨ ਹੀ ਬਣਾ ਲਈਏ।
ਜੀ
ਐਵੇਂ ਅਸੀਂ ਫਲੈਟਸ ਵਗੈਰਾ 'ਚ ਰਹਿੰਦੇ ਆ, ਆ ਪੂਰਾ ਸਿਸਟਮ ਹੈ, ਫੁੱਲੀ ਲੋਡਡ ਹਾਊਸ ਹੈ ਇੱਕ ਤਰ੍ਹਾਂ ਦਾ ਤੁਹਾਡਾ।
ਜੀ ਜੀ।
ਦਿਖਾਇਓ ਹੋਰ ਕੀ ਕੁਝ ਹੈ। ਬੈੱਡ ਬੁੱਡ ਵੀ ਹੈ, ਪੂਰਾ ਹੈਗਾ ਸਿਸਟਮ ਇੱਥੇ
ਇਹ ਦੇਖੋ, ਜਿੱਥੇ ਆਪਾਂ ਪਹਿਲਾਂ ਬੈਠੇ ਸੀ, ਇਹ ਇਦਾਂ ਇਸ ਟਾਈਮ ਤਾਂ ਆਪਣਾ ਜਿਵੇਂ ਸੋਫਾ ਟੇਬਲ ਦੀ ਤਰ੍ਹਾਂ ਆਪਾਂ ਯੂਜ਼ ਕਰ ਰਹੇ ਹਾਂ।
ਜੀ।
ਜਦੋਂ ਆਪਾਂ ਨਾਈਟ ਨੂੰ ਫਿਰ ਇਹਦੀ ਹੁੱਕ ਲੱਗੀ ਹੋਈ ਹੈ ਨੀਚੇ, ਉੱਪਰ ਕਰ ਲੈਣਾ।
ਹੂੰ
ਪਹਿਲਾਂ ਉਧਰਲੀ ਸਾਈਡ ਕਰਾਂਗੇ ਉੱਪਰ, ਫਿਰ ਇਹ ਦੂਸਰੀ ਸਾਈਡ ਉੱਪਰ ਕਰਕੇ ਤੇ ਇਹਨਾਂ ਨੂੰ ਪੂਰਾ ਬਰਾਬਰ ਕਰਕੇ ਤੇ ਲਓ ਦੇਖੋ, ਇਹ ਪੂਰਾ ਬੜੇ ਆਰਾਮ ਨਾਲ ਦੇਖੋ।
ਜੀ। ਹੂੰ ਲਓ, ਬਣ ਗਿਆ ਬੈੱਡ ਜੀ। ਹੈ, ਆ ਪੂਰਾ ਬੈੱਡ ਬਣ ਗਿਆ, ਦੋ ਬੰਦੇ ਸੌ ਸਕਦੇ ਬੜੇ ਆਰਾਮ ਨਾਲ। ਹੂੰ ਬੱਚੇ ਤਿੰਨ ਵੀ ਸੌ ਸਕਦੇ ਇੱਥੇ।
ਜੀ ਜੀ ਜੀ, ਬੜੇ ਆਰਾਮ ਨਾਲ।
ਕਮਾਲ ਦੀ ਗੱਲ ਹੈ। ਹੈਂ ਹੂੰ
ਇਹ ਇਹ ਖੁੱਲਾ ਡੁੱਲਾ ਵਾ, ਕੋਈ ਵੀ ਕੰਪਰੋਮਾਈਜ਼ ਤੁਸੀਂ ਨਹੀਂ ਕਰ ਸਕਦੇ। ਰਾਤ ਨੂੰ ਜਦੋਂ ਨੀਂਦ ਪੂਰੀ ਹੋ ਗਈ ਨਾ, ਬੰਦੇ ਨੇ ਫਰੈਸ਼ ਹੋ ਜਾਣਾ ਤੇ ਪੂਰਾ ਬੈੱਡ ਖੁੱਲ ਜਾਂਦਾ ਆਪਣਾ।
ਹੂੰ ਇਹ ਜਦੋਂ ਵਾਦੀਆਂ ਦੇ ਵਿੱਚ ਜਾ ਕੇ ਇਹ ਵੈਨ ਲੱਗੀ ਹੋਵੇ, ਉੱਥੇ ਜਾ ਕੇ ਸੌਵੇਂ ਬੰਦਾ ਤੇ ਵਿੰਡੋਜ਼ ਦੇ ਵਿੱਚੋਂ ਆਊਟਰ ਸੀਨ ਦਿਖਦੇ ਹੋਣ ਤਾਂ ਬਣ ਜਾਊਗਾ ਕਮਾਲ ਜੀ। ਆਹ ਦੇਖੋ, ਬੈੱਡ ਨਾਲ ਹੀ ਇਹਨਾਂ ਨੇ ਹੁਣ ਫੋਲਡ ਵੀ ਕਰ ਦਿੱਤਾ ਜੀ। ਔਰ ਇੱਕ ਵਾਰੀ ਫੇਰ ਲਗਾ ਕੇ ਦਿਖਾ ਦਿਓ ਜੀ, ਬਣਾ ਕੇ ਵੀ ਦਿਖਾ ਦਿਓ। ਆਹ ਦੇਖੋ, ਹੁਣ ਬੈੱਡ ਫੇਰ ਬਣ ਜਾਏਗਾ ਜੀ। ਆਹ ਬੜਾ ਸੌਖਾ ਜਿਹਾ ਕੰਮ ਹੈ, ਬੜਾ ਆਸਾਨ ਜਿਹਾ ਕੰਮ ਹੈ ਔਰ ਕਿਸੇ ਵੀ ਅੱਛੀ ਸੀਨਿਕ ਬਿਊਟੀ ਦੇ ਵਿੱਚ ਜਾ ਕੇ ਤੁਸੀਂ ਇੰਜੋਏ ਕਰ ਸਕਦੇ। ਕਿਆ ਕਮਾਲ ਕੀਤਾ ਜੀ।
ਇੱਥੇ ਆਪਾਂ ਤੁਹਾਨੂੰ ਬੈਠ ਕੇ ਦਿਖਾ ਦਿੰਦੇ ਹਾਂ, ਦੇਖੋ ਕੋਈ ਪ੍ਰੋਬਲਮ ਨਹੀਂ।
ਹੂੰ
ਜੇ ਕੋਈ ਕਵੇ ਵੀ ਹਾਂ ਇਹ ਸ਼ਾਇਦ ਡਿੱਗ ਨਾ ਜਾਵੇ ਨੀਚੇ, ਪਰ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ।
ਪੂਰੀ ਹੈਵੀ ਡਿਊਟੀ ਹੈ ਕੰਮ।
Heavy duty, heavy duty.
ਹੂੰ ਵਾਹ ਜੀ ਵਾਹ। ਆ ਆ ਸਾਹਮਣੇ ਵੀ ਕੋਈ ਲੌਕ ਜਿਹਾ ਲੱਗਿਆ ਦਿਖ ਰਿਹਾ ਉੱਪਰ ਮੈਨੂੰ, ਇਹ ਕੀ ਹੈ ਸਿਸਟਮ? ਇਹ ਇੱਥੋਂ ਅੰਦਰ ਵੈਨ ਨੂੰ ਕੀ ਜਾਂਦਾ, ਰਸਤਾ ਜਾਂਦਾ ਕੋਈ ਇਹ?
ਇਹ ਹੈਗਾ ਨਹੀਂ ਜੀ, ਇਹ ਮਾਸਟਰ ਬੈਡਰੂਮ ਆਪਣਾ ਜੀ।
ਅੱਛਾ, ਮਾਸਟਰ ਬੈਡਰੂਮ। ਆ ਲਓ ਜੀ, ਮਾਸਟਰ ਬੈਡਰੂਮ ਦੇਖਿਓ ਜੀ ਹੁਣ। ਆ ਲਓ ਜੀ, ਉਹ ਕਮਾਲ ਦੀ ਗੱਲ ਹੈ ਜੀ। ਆ ਦੇਖੋ ਜੀ, ਮਾਸਟਰ ਬੈਡਰੂਮ ਬਣ ਗਿਆ।
ਲਓ ਜੀ, ਇਹ ਵੀ ਬਹੁਤ ਵੱਡਾ ਖੁੱਲਾ ਦੇਖੋ
ਹੂੰ ਪੂਰਾ ਫੁੱਲੀ ਸਪੇਸ਼ੀਅਸ ਮਾਸਟਰ ਬੈਡਰੂਮ ਜੀ।
ਜੀ।
ਹੂੰ
ਇੱਕ ਪ੍ਰਾਈਵੇਟ ਰੂਮ ਵੀ ਕਹਿ ਸਕਦੇ ਹੋ ਤੁਸੀਂ, ਇੱਕ ਮਾਸਟਰ ਬੈਡਰੂਮ ਵੀ ਕਹਿ ਸਕਦੇ ਹੋ ਤੁਸੀਂ।
ਹੂੰ
ਤੇ ਇਹਦੇ ਵਿੱਚ ਆਪਾਂ ਦੋ ਤਿੰਨ ਜਗ੍ਹਾ ਤੇ ਫੈਨ ਦਿੱਤੇ ਹੋਏ ਆ ਤੇ ਦੋ ਉਧਰ ਖਿੜਕੀਆਂ ਦਿੱਤੀਆਂ ਹੋਈਆਂ ਵੀ ਇਹਦੇ ਵਿੱਚ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਘੁੱਟਣ ਹੋਊਗੀ ਤੁਹਾਨੂੰ, ਹਵਾਦਾਰ ਆ ਪੂਰਾ ਵੀ।
ਜੀ। ਉੱਥੋਂ ਖਿੜਕੀਆਂ ਖੁੱਲ ਵੀ ਸਕਦੀਆਂ, ਫੈਨ ਵੀ ਦਿੱਤੇ ਹੋਏ ਆ, ਏਸੀ ਦੀ ਡਕਟਿੰਗ ਵੀ ਲੱਗ ਸਕਦੀ ਹੈ ਇਹਦੇ ਵਿੱਚ।
ਜੀ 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 ਜੀ, ਉਹ ਵੀ ਲੱਗ ਸਕਦੀ।
ਹੂੰ ਤੇ ਇਹ ਦੱਸਿਓ, ਤੁਹਾਡਾ ਪਰਿਵਾਰ ਜਦੋਂ ਜਾਂਦਾ ਹੈ ਤੇ ਬੱਚੇ ਇੱਥੇ ਰਹਿਣਾ ਪਸੰਦ ਕਰਦੇ ਨੇ ਕਿ ਹੇਠਾਂ ਜਾਣਾ ਪਸੰਦ ਕਰਦੇ ਨੇ?
ਉਹ ਤਾਂ ਇੰਜੋਏ ਕਰਦੇ ਨੇ ਜੀ, ਉੱਪਰ ਵੀ ਕਰ ਲੈਂਦੇ ਨੇ ਇੰਜੋਏ ਤੇ ਨੀਚੇ ਵੀ ਕਰ ਲੈਂਦੇ ਨੇ, ਕਿਉਂਕਿ ਦੋਨੋਂ ਬੈੱਡ ਬਹੁਤ ਖੁੱਲੇ ਨੇ।
ਹੂੰ ਚਾਰ ਪੰਜ ਜਾਣਿਆਂ ਦੇ ਲਈ, ਪਰਿਵਾਰ ਦੇ ਲਈ ਸਭ ਤੋਂ ਵਧੀਆ ਚੱਲਦਾ ਫਿਰਦਾ ਘਰ ਜੀ ਹੈ ਜੀ।
ਜੀ।
ਇਸੂਜ਼ੀ ਡੀ ਮੈਕਸ ਗੱਡੀ ਕੈਰਾਵਨ, ਕਮਾਲ ਕਰਤਾ ਜੀ, ਕਮਾਲ ਦੀ ਗੱਲ ਹੈ। ਹੂੰ ਦੇਖੋ, ਇਸ ਤਰ੍ਹਾਂ ਦੇ ਜਦੋਂ ਕਾਰਨਾਮੇ ਹੁੰਦੇ ਤਾਂ ਉਦੋਂ ਵੀਡੀਓ ਬਣਾਉਣਾ ਜ਼ਰੂਰੀ ਹੋ ਜਾਂਦਾ। ਰੋਪੜ ਦੇ ਵਿੱਚ ਮੈਡਮ ਰੁਪਿੰਦਰ ਨੇ ਤੇ ਇਹਨਾਂ ਦੇ ਪਰਿਵਾਰ ਨੇ ਇਹ ਇਹ ਤਿਆਰ ਕੀਤਾ, ਬੜਾ ਜ਼ਬਰਦਸਤ ਵੈਨ ਤਿਆਰ ਕੀਤੀ ਹੈ, ਹਾਊਸ ਤਿਆਰ ਕੀਤਾ। ਮੈਂ ਕਹਿੰਦਾ ਸਾਰੀਆਂ ਫੈਸਿਲਿਟੀਆਂ ਹੈਗੀਆਂ ਇਹਦੇ ਵਿੱਚ। ਔਰ ਸਭ ਤੋਂ ਵਧੀਆ ਗੱਲ ਹੈ ਕਿ ਦੇਖੋ, ਜ਼ਿੰਦਗੀ ਨੂੰ ਜੀਣ ਦਾ ਤਰੀਕਾ ਆ ਹੋਣਾ ਚਾਹੀਦਾ ਔਰ ਹੈਲਦੀ ਲਾਈਫ, ਇਹ ਇਹਨਾਂ ਦਾ ਮੈਸੇਜ ਵੀ ਹੈ। ਮੈਡਮ, ਕੀ ਮੈਸੇਜ ਦਿੰਦੇ ਹੋ ਤੁਸੀਂ ਹੈਲਦੀ ਲਾਈਫ ਦਾ? ਕਿਉਂਕਿ ਤੁਸੀਂ ਕੈਂਸਰ ਪੇਸ਼ੈਂਟ ਵੀ ਹੈ, ਲੇਕਿਨ ਤੁਸੀਂ ਉਸ ਨਾਲ ਜੂਝੇ ਹੈ, ਉਸ ਨੂੰ ਉਸ ਦੀ ਇੱਕ ਲੜਾਈ ਲੜ ਰਹੇ ਹੋ, ਤਾਂ ਆਹ ਕੈਂਪਰ ਵੈਨ ਦੇ ਨਾਲ ਹੈਲਦੀ ਖਾਣਾ ਵੀ ਜੁੜ ਗਿਆ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਹੋਟਲ 'ਚ ਜਾ ਕੇ ਸਟੇ ਕਰਨ ਦੀ ਲੋੜ ਨਹੀਂ, ਆਪਣੇ ਹੀ ਹੋਟਲ ਬਣ ਗਿਆ, ਆਪਣਾ ਹੀ ਖਾਣਾ ਹੋ ਗਿਆ।
ਜੀ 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 ਜੀ।
ਕੀ ਮੈਸੇਜ ਦਿੰਦੇ ਹੋ, ਕਿਸ ਤਰ੍ਹਾਂ ਦਾ?
ਮੈਸੇਜ ਮੈਂ ਦਿੰਦੀ ਆ ਹਰ ਇੱਕ ਨੂੰ, ਜ਼ਰੂਰੀ ਨਹੀਂ ਜਿਹੜੇ ਪੇਸ਼ੈਂਟ ਨੇ, ਹਰ ਇੱਕ ਨੂੰ ਮੈਂ ਕਹਿੰਦੀ ਆ ਵੀ ਆਰਟੀਫਿਸ਼ਅਲ ਜਿਹੜੀ ਲਾਈਫ ਆ ਉਹ ਤੋਂ ਥੋੜਾ ਸਾਈਡ ਹਟੋ।
ਹੂੰ
ਜੋ ਵੀ ਤੁਸੀਂ ਨੇਚਰ ਦੇ ਨਾਲ ਜੁੜੋ, ਨੇਚਰ ਦੇ ਤੋਂ ਵੀ ਜੋ ਤੁਹਾਨੂੰ ਮਿਲਦਾ ਵਾ ਤੁਸੀਂ ਉਹ ਖਾਓ। ਜ਼ਿਆਦਾਤਰ ਆਰਟੀਫਿਸ਼ਅਲ ਵੱਲ ਆਪਾਂ ਭੱਜ ਰਹੇ ਹਾਂ, ਬਣੀ ਬਣਾਈ ਚੀਜ਼ ਖਾ ਰਹੇ ਹਾਂ, ਪੈਕੇਟ ਫੂਡ ਖਾ ਰਹੇ ਹਾਂ, ਜਿਹਦੇ ਕਰਕੇ ਸਾਰਾ ਆਪਣਾ ਨੁਕਸਾਨ ਹੁੰਦਾ। ਸੋ ਇਸ ਕਰਕੇ ਆਪਾਂ ਨੂੰ ਨੇਚਰ ਦੇ ਨਾਲ ਜੁੜਨਾ ਚਾਹੀਦਾ। ਜਿੰਨਾ ਵੀ ਤੁਸੀਂ ਨੇਚਰ ਨਾਲ ਜੁੜੋਗੇ, ਸਮਝ ਲਓ ਤੁਸੀਂ ਪਰਮਾਤਮਾ ਨਾਲ ਜੁੜ ਰਹੇ ਹੋ। ਜੀ
ਹੂੰ ਇਹ ਇਹ ਜਿਹੜੀ ਕੈਰਵਨ ਵੈਨ ਹੈ, ਸਿੱਧਾ ਰਸਤਾ ਤੁਸੀਂ ਬਣਾ ਲਿਆ ਇਹ।
ਜੀ, ਪਰਮਾਤਮਾ ਨੂੰ ਮਿਲਣ ਦਾ।
ਹੂੰ ਪਰਮਾਤਮਾ ਦੇ ਨਾਲ ਜੁੜਨ ਦਾ, ਨੇਚਰ ਨਾਲ ਜੁੜਨ ਦਾ।
ਜੀ ਜੀ।
ਔਰ ਇਹ ਇਹਦੇ ਚ ਹੋਰ ਕੀ ਕੁਝ ਫੈਸਿਲਿਟੀਆਂ ਹੈਗੀਆਂ ਜੀ?
ਇਹਦੇ ਵਿੱਚ ਇਹ ਦੇਖੋ, ਇਹ ਆਪਣੀ ਸਪੇਸ ਆ, ਕਾਫੀ ਅਲਮਾਰੀਆਂ ਕਹਿ ਸਕਦੇ ਆਪਾਂ। ਦੇਖੋ ਕਬਰਡ ਬਣੇ ਹੋਏ ਨੇ ਆਪਣੇ, ਇਹਦੇ ਵਿੱਚ ਤੁਸੀਂ ਆਪਣੇ ਕੱਪੜੇ ਵੀ ਰੱਖ ਸਕਦੇ ਹੋ, ਆਪਣੇ ਬਿਸਤਰ ਵਗੈਰਾ ਜਿਹੜੇ ਰੱਖਣੇ ਉਹਦੀ ਸਪੇਸ ਵੀ ਹੈਗੀ ਇਹਦੇ ਵਿੱਚ।
ਅੱਛਾ,
ਫਿਲਹਾਲ ਤੁਸੀਂ ਆਪਦੇ ਕੱਪੜੇ ਵਗੈਰਾ ਰੱਖ ਸਕਦੇ ਹੋ।
ਪੂਰੀ ਸਟੋਰੇਜ ਹੈ, ਫੁੱਲ ਸਟੋਰੇਜ ਦਿੱਤੀ ਹੋਈ ਹੈ।
ਜੀ ਜੀ ਜੀ। ਤੇ ਇੱਕ ਇੱਧਰ ਵੀ ਇਸੇ ਤਰ੍ਹਾਂ।
ਅੱਛਾ, ਦੋ ਪਾਸੇ ਸਟੋਰੇਜ ਹੈ। ਹੂੰ ਵਾਹ ਜੀ ਵਾਹ।
ਜੀ, ਦੋਨੋਂ ਪਾਸੇ ਸਟੋਰੇਜ ਆ। ਤੇ ਇਹਦੇ ਨਾਲ ਨਾਲ ਆਪਾਂ ਇੱਧਰ ਪੂਜਾ ਰੂਮ ਵੀ ਦਿੱਤਾ ਹੋਇਆ ਜੀ।
ਅੱਛਾ, ਪੂਜਾ ਰੂਮ ਵੀ ਬਣਾਇਆ ਹੋਇਆ ਹੈ।
ਜੀ, ਇੱਧਰ ਇਹ ਦੇਖੋ ਲਾਈਟ ਵਗੈਰਾ ਆਪਣੀ ਚੱਲ ਜੂਗੀ।
ਹੂੰ ਅੱਛਾ, ਵਾਹ ਜੀ ਵਾਹ।
ਇੱਧਰ ਪੂਜਾ ਰੂਮ, ਤੁਸੀਂ ਜੋ ਵੀ ਧਰਮ ਨੂੰ ਮੰਨਦੇ ਹੋ, ਤੁਸੀਂ ਆਪਣੇ ਗੋਡ ਨੂੰ, ਆਪਣੇ ਪਰਮਾਤਮਾ ਨੂੰ ਨਾਲ ਲੈ ਕੇ ਚੱਲ ਸਕਦੇ ਹੋ।
ਹੂੰ
ਵੈਸੇ ਗੋਡ ਹਰ ਜਗ੍ਹਾ, ਪਰਮਾਤਮਾ ਹਰ ਜਗ੍ਹਾ ਤੇ, ਇੱਕ ਬੰਦੇ ਦੀ ਆਪਣੀ ਸ਼ਾਂਤੀ ਵਾਸਤੇ ਤੁਸੀਂ ਨਾਲ ਪੂਜਾ ਰੂਮ ਵੀ ਆਪਦਾ ਇੱਥੇ ਤਿਆਰ ਕਰ ਸਕਦੇ
ਜੇ ਤੁਹਾਡੇ ਤੋਂ ਕੋਈ ਜਾਣਕਾਰੀ ਕਿਸੇ ਨੇ ਲੈਣੀ ਹੋਵੇ ਤਾਂ ਜਾਣਕਾਰੀ ਜ਼ਰੂਰ ਦੇ ਦਿਓ, ਸਾਡੇ ਸਬਸਕ੍ਰਾਈਬਰਸ ਜਿਹੜੇ ਆ ਪੁੱਛ ਲੈਂਦੇ ਆ।
ਹੋ। ਜੀ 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 ਜ਼ਰੂਰ।
ਦੇਖੋ, ਇਹਨਾਂ ਦਾ ਆਪਣਾ ਚੈਨਲ ਵੀ ਹੈ, YouTube channel ਵੀ ਨਾਲ ਚਲਾ ਰਹੇ ਹੈ, ਔਰ ਇਹ ਮਲਟੀ ਟੈਲੈਂਟਡ ਪਰਸਨੈਲਿਟੀ ਹੈ ਔਰ YouTube channel ਵੀ ਚਲਾ ਰਹੇ ਹੈ, ਵੈਨ ਵੀ ਇਹਨਾਂ ਨੇ ਬਣਾਈ ਹੈ ਔਰ ਬੜਾ ਹੈਲਦੀ ਖਾਣੇ ਦੇ ਉੱਤੇ ਇਹਨਾਂ ਦੇ ਨਾਲ ਵੱਖਰੀਆਂ ਟਾਕਸ ਹੋਣਗੀਆਂ, ਉਹ ਵੀ ਵੀਡੀਓਜ਼।
ਹੂੰ। ਆਪਾਂ ਇਹਦੇ ਵਿੱਚ ਸ਼ਾਵਰ ਦਾ ਵੀ ਦਿੱਤਾ ਹੋਇਆ, ਇੱਕ ਉੱਪਰ ਹੈਗਾ ਤੇ ਇੱਕ ਇਹ ਜਿਹੜਾ ਹੈਂਡ ਵਾਲਾ ਵੀ ਹੈ, ਇਹ ਵੀ ਸ਼ਾਵਰ ਆਪਣਾ।
ਹੂੰ
ਤੇ ਇੱਧਰ ਆਪਣੀ ਹੈਗੀ ਹੈ ਜੀ ਕੈਮੀਕਲ ਜਿਹੜੀ ਟੋਇਲਟ ਹੁੰਦੀ ਆ, ਉਹ ਆਪਾਂ ਇਹਦੇ ਵਿੱਚ ਦਿੱਤਾ ਹੋਇਆ।
ਅੱਛਾ।